ਸਭ ਤੋਂ ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਰੀਆਂ ਹੀ ਇੱਥੇ ਪਹੁੰਚੀਆਂ ਟੀਮਾਂ ਦਾ ਬਹੁਤ ਬਹੁਤ ਤਹਿ ਦਿਲ ਤੋਂ ਸਵਾਗਤ ਕਰਦੇ ਹਾਂ, ਜਿਨ੍ਹਾਂ ਨੇ 3 ਦਿਨਾਂ ਤੋਂ ਲਗਾਤਾਰ ਇਸ ਟੂਰਨਾਮੈਂਟ ਦੀ ਰੌਣਕ ਨੂੰ ਵਧਾਇਆ ਤੇ ਵਧਾਈ ਦੀ ਪਾਤਰ ਹੈ ਟੀਮ, ਜੋ ਵੀ ਟੀਮਾਂ ਫਸਟ ਤੇ ਸੈਕਿੰਡ ਆਈਆਂ ਨੇ। ਤੇ ਸਭ ਤੋਂ ਵੱਡਾ ਯੋਗਦਾਨ ਸਾਡੀ ਭੈਣ ਜੀਤ ਕੌਰ ਦਹੀਆ, ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ ਅਸੀਂ। ਤੇ ਅਸੀਂ ਇਦਾਂ ਚਾਹੁੰਦੇ ਹਾਂ ਕਿ ਸਾਡੀ ਜਿਹੜੀ ਕਲੱਬ ਹੈ ਫਰੈਂਡਸ ਕਲੱਬ ਬੁਢਲਾਡਾ, ਜੋ ਕਿ ਦੁਬਾਰੇ 25 ਸਾਲਾਂ ਬਾਅਦ ਅਸੀਂ ਦੁਬਾਰਾ ਫਿਰ ਤੋਂ ਟੂਰਨਾਮੈਂਟ ਕਰਾਉਣ ਲੱਗੇ ਹਾਂ। ਅਸੀਂ ਮੈਨੇਜਮੈਂਟ ਨੂੰ ਇਹ ਗੱਲ ਕਹਿੰਦੇ ਹਾਂ ਕਿ ਸਾਨੂੰ ਇੱਥੇ ਗਰਾਊਂਡ ਦੇ ਵਿੱਚ ਗਰਾਊਂਡ ਦਿੱਤਾ ਜਾਵੇ ਖੇਡਣ ਵਾਸਤੇ ਬੱਚਿਆਂ ਨੂੰ। ਜੇਕਰ ਬੱਚਿਆਂ ਨੂੰ ਗਰਾਊਂਡ ਪ੍ਰੋਵਾਈਡ ਹੋਣਗੇ ਤਾਂ ਬਹੁਤ ਹੀ ਵਧੀਆ ਅੱਗੇ ਬੱਚੇ ਜਿਹੜੇ ਖਿਡਾਰੀ ਬਣ ਕੇ ਉਹ ਤਿਆਰ ਹੋਣਗੇ ਜੀ। ਬਹੁਤ ਵਧੀਆ ਲੱਗਿਆ ਟੂਰਨਾਮੈਂਟ ਕਰਵਾ ਕੇ 3 ਦਿਨਾਂ ਦਾ ਲਗਾਤਾਰ। ਅਸੀਂ ਅੱਗੇ ਤੋਂ ਵੀ ਇਦਾਂ ਦੇ ਉਪਰਾਲੇ ਕਰਦੇ ਰਹਾਂਗੇ। ਸਾਨੂੰ ਸਹਿਯੋਗ ਦੀ ਜਿੱਦਾਂ ਦੀ ਵੀ ਲੋੜ ਆ, ਅਸੀਂ MC ਸਾਹਿਬ ਨੂੰ ਵੀ ਕਹਿੰਦੇ ਆ, ਸਾਰੀ ਕਮੇਟੀ ਨੂੰ ਜਿੱਦਾਂ ਵੀ ਹੈਗਾ ਵੀ ਸਾਨੂੰ ਗਰਾਊਂਡ ਬਣਾ ਕੇ ਦੇਵੇ ਵਧੀਆ। ਅਸੀਂ ਅੱਗੇ ਤੋਂ ਵਧੀਆ ਉਪਰਾਲੇ ਕਰਾਂਗੇ, ਬਹੁਤ ਵਧੀਆ ਟੂਰਨਾਮੈਂਟ ਕਰਾਵਾਂਗੇ ਤੇ ਸਾਰੇ ਹੀ ਸਹਿਯੋਗੀ ਸੱਜਣਾਂ ਦਾ ਤਹਿ ਦਿਲੋਂ ਧੰਨਵਾਦ ਹੈ ਜੀ। ਬਹੁਤ ਬਹੁਤ ਧੰਨਵਾਦ।
ਹਾਂਜੀ, ਇਹ 3 ਦਿਨਾਂ ਤੋਂ ਟੂਰਨਾਮੈਂਟ ਇੱਥੇ ਆਪਣੇ ਬੁਢਲਾਡਾ ਦੇ ਵਿੱਚ ਚੱਲ ਰਹੀ ਸੀ ਫਰੈਂਡਜ਼ ਕਲੱਬ ਵੱਲੋਂ, ਜੋ ਕਿ 8ਵਾਂ ਇਹ ਟੂਰਨਾਮੈਂਟ ਸੀਗਾ ਇਹਨਾਂ ਬੱਚਿਆਂ ਦਾ। ਤੇ ਅੱਜ ਬੜਾ ਹੀ ਸੋਹਣਾ ਉਪਰਾਲਾ ਕੀਤਾ ਹੋਇਆ ਸੀਗਾ ਸਾਰੀ ਟੀਮ ਨੇ। ਜਿਵੇਂ ਕਿ ਆਪਾਂ ਵੇਖ ਰਹੇ ਹਾਂ ਕਿ ਆਪਣਾ ਪੰਜਾਬ ਦੇ ਵਿੱਚ ਜ਼ਿਆਦਾਤਰ ਨਸ਼ੇ ਵੱਧ ਚੁੱਕੇ ਸੀਗੇ, ਉਹਨਾਂ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ ਹਰ ਜਗ੍ਹਾ ਤੇ ਜੋ ਹੈ ਉਹ ਕ੍ਰਿਕਟ ਮੈਚ ਵਗੈਰਾ ਹੋਰ ਖੇਡਾਂ ਦੀ ਜੋ ਹੈ ਪਿਰਤ ਪਾਈ ਜਾ ਰਹੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਨਾਲੇ ਤਾਂ ਆਪਣੇ ਨਸ਼ਿਆਂ ਨਾਲੋਂ ਠੱਲ੍ਹ ਜਿਹੜੀ ਹੈਗੀ ਆ ਉਹ ਘਟ ਜਾਵੇਗੀ, ਨਸ਼ੇ ਖਤਮ ਹੋ ਜਾਣਗੇ। ਇਹਦੇ ਨਾਲ ਨਾਲ ਬੱਚਿਆਂ ਦਾ ਜੋ ਰੁਝਾਨ ਖੇਡਾਂ ਵੱਲ ਵੱਧ ਰਿਹਾ ਹੈ, ਇਹਨਾਂ ਦੇ ਨਾਲ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਵਧੀਆ ਇੱਕ ਜਾਣੀ ਕਿ ਮੈਸੇਜ ਆ ਰਿਹਾ ਸਾਰੇ ਪੰਜਾਬ ਦੇ ਵਿੱਚ, ਤਾਂ ਬਹੁਤ ਵਧੀਆ ਲੱਗ ਰਿਹਾ ਜੀ। ਧੰਨਵਾਦ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ Jan Kalyan TV.